ਅੱਜ ਸਵੇਰੇ ਸਵੇਰੇ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ ਜਦੋਂ ਸਮਰਾਲਾ ਨੇੜੇ ਮਿੱਤਲ ਮਿਲਣ ਤੋਂ ਕਰਮਚਾਰੀ ਕੰਮ ਕਰਕੇ ਵੈਨ ਦੇ ਵਿੱਚ ਸਵਾਰ ਹੋ ਕੇ ਘਰ ਨੂੰ ਜਾ ਰਹੇ ਸੀ, ਤਾਂ ਜਦੋਂ ਵੈਨ ਘੁਲਾਲ ਟੋਲ ਪਲਾਜ਼ਾ ਕੋਲ ਪਹੁੰਚੀ ਤਾਂ ਵੈਨ ਟੋਲ ਪਲਾਜ਼ੇ ਦੇ ਅੱਗੇ ਲੱਗੇ ਡਿਵਾਈਡਰ ਵਿੱਚ ਵੱਜਣ ਕਾਰਨ ਪਲਟ ਗਈ। ਵੈਨ ਦੇ ਵਿੱਚ ਕਰੀਬ ਵੀਹ ਤੋਂ ਪੱਚੀ ਕਰਮਚਾਰੀ ਸਵਾਰ ਸਨ, ਜਿਨ੍ਹਾਂ ਦੇ ਵਿੱਚ ਔਰਤਾਂ ਵੀ ਸ਼ਾਮਿਲ ਸੀ। ਫੱਟੜ ਹੋਏ ਕਰਮਚਾਰੀ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਸਿਵਲ ਹਸਪਤਾਲ ਦੇ ਵਿੱਚ ਦਾਖਲ ਫੱਟੜ ਕਰਮਚਾਰੀਆਂ ਨੇ ਦੱਸਿਆ ਕਿ ਵੈਨ ਦੀ ਸਪੀਡ ਤੇਜ਼ ਸੀ ਅਤੇ ਸੰਘਣੀ ਧੁੰਦ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ।
ਕੀ ਨਾਂ ਜੀ?
ਮੇਰਾ ਨਾਂ ਬਲਜੀਤ ਹੈ ਜੀ।
ਅ, ਬਲਜੀਤ ਜੀ, ਜਿਹੜੀ ਬੱਸ ਆ ਇਹ ਕਿੱਥੋਂ ਤੋਂ ਕਿੱਥੇ ਜਾ ਰਹੀ ਸੀ?
ਹਾਂਜੀ, ਇਹ ਮੰਨ ਲਓ ਕਿ ਚਾਲਾਂ ਤੋਂ ਮੰਨ ਲਓ ਕਿ ਫੈਕਟਰੀ ਨੂੰ ਜਾ ਰਹੀ ਸੀਗੀ ਜੀ।
ਅ, ਕਿਹੜੀ ਫੈਕਟਰੀ ਸੀ?
ਠੀਕ ਹੈ, ਇਹ ਜੀ ਆਪਣੀ ਮਿੱਤਲ ਫੈਕਟਰੀ ਕੋਲ ਜੀ ਆ ਰਹੀ ਸੀ। ਠੀਕ, ਲੇਬਰ 'ਚ ਵੀਹ ਤੋਂ ਪੱਚੀ ਜਾਣੇ ਸੀਗੇ ਇਹਦੇ ਵਿੱਚ ਜੀ।
ਕਿੰਨੇ ਕੁ ਸੀਗੇ ਲੇਬਰ ਵਾਲੇ? ਅ, ਕਿਵੇਂ ਹੈ ਹੁਣ ਬੱ-
ਹਾਂਜੀ, ਲੇਬਰ ਵਾਲੇ ਸਾਰੇ 'ਚ ਠੀਕ ਨੇ ਜੀ।
ਕੀ ਕਾਰਨ ਕੀ ਐਕਸੀਡੈਂਟ ਹੋਇਆ?
ਕਾਰਨ ਕਿਸੇ ਧੁੰਦ ਕਾਰਨ ਕਰਕੇ ਡਰਾਈਵਰ ਨੂੰ ਮੰਨ ਲਓ ਕਿ ਅੱਗੇ ਨਹੀਂ ਦਿਖਿਆ ਜੀ, ਅਤੇ ਇਸ ਕਰਕੇ ਮੰਨ ਲਓ ਕਿ ਗੱਡੀ ਜੋ ਸਲਿੱਪ ਹੋ ਗਈ।
ਅ, ਗੱਡੀ ਵੱਜੀ ਕੀ ਤਾਂ ਡਿਵਾਈਡਰ ਤੇ ਵੱਜੀ?
ਹਾਂਜੀ, ਡਿਵਾਈਡਰ 'ਚ ਵੱਜੀ ਗੱਡੀ।
ਤੇ ਸਵਾਰੀਆਂ ਠੀਕ ਨੇ?
ਹਾਂਜੀ, ਸਾਰੀਆਂ ਠੀਕ ਨੇ ਜੀ।
क्या नाम है?
जोगिंदर कुमार।
अ, जी, कहाँ पे काम करते हो?
मित्तल में।
अच्छा, अब जा रहे थे, आ रहे थे?
जा रहे थे ड्यूटी से छूट कर।
जो एक्सीडेंट हुआ कहाँ पे हुआ?
ये समराला टोल टोल टैक्स के पास,
कितने बजे की घटना है? घटना कितने बजे की है?
टोल टैक्स के पास हुआ है।
कैसे हुआ?
गाड़ी तेजी में चला रहा था, मोड़ मोड़ था, वहीं मोड़ने में पलट दिया।
पहले भी इसी गाड़ी में जाते हो?
हाँ, पहले नया गाड़ी लगा था।
और जब टाइम कितने बजे की घटना हुई?
हम लोग सवा सात बजे के लपेट हम लोग फैक्ट्री से निकले थे।
कितने बंदे थे?
बंदे तो बहुत काफ़ी थे, करीब
ਤਕਰੀਬਨ ਤੀਹ ਚਾਲੀ ਸਾਲ।
कारण क्या हुआ दुर्घटना का?
चालीस आदमी। हाँ जी,
कारण क्या हुआ?
तो कारण साहब हम लोग को क्या पता, हम लोग तो ड्यूटी से छूटे और बस में बैठ के जा रहे थे। अब कारण क्या था वो तो मैं नहीं जानता हूँ।
ਉੱਥੇ ਹੀ ਜਿਹੜੇ ਹਸਪਤਾਲ ਦੇ ਵਿੱਚ ਇਹਨਾਂ ਕਰਮਚਾਰੀਆਂ ਦਾ ਇਲਾਜ ਚੱਲ ਰਿਹਾ, ਉੱਥੋਂ ਦੇ ਡਾਕਟਰ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਅਹ ਕੀ ਨਾਮ ਹੈ?
ਡਾਕਟਰ ਮਨਪ੍ਰੀਤ ਕੌਰ।
ਅਹ ਡਾਕਟਰ, ਜਿਹੜਾ ਇਹ ਹੁਣ ਪੇਸ਼ੈਂਟ ਆਇਆ, ਕਿੰਨੇ ਕੁ ਪੇਸ਼ੈਂਟ ਆਏ ਤੇ ਕੀ ਹੋਇਆ?
ਇਹ ਬੱਸ ਦਾ ਐਕਸੀਡੈਂਟ ਹੋਇਆ ਟੋਲ ਪਲਾਜ਼ਾ ਨਾਲ ਤੇ ਅਰਾਊਂਡ ਅਠਾਰਾਂ ਉੱਨੀ ਪੇਸ਼ੈਂਟਸ ਆਏ ਨੇ ਸਾਡੇ ਕੋਲ। ਉਹਨਾਂ ਵਿੱਚੋਂ ਇੱਕ ਹੈਡ ਇੰਜਰੀ ਲੱਗ ਰਿਹਾ, ਬਾਕੀ ਸਾਰੇ ਮਾਈਨਰ ਨੇ।
ਕਿਸ ਤਰ੍ਹਾਂ ਤੇ ਬਾਕੀਆਂ ਦੇ ਕਿੰਨੀਆਂ ਕੁ ਸੱਟਾਂ ਨੇ?
ਬਾਕੀ ਮਾੜੇ ਮੋਟੇ ਰਗੜਾਂ ਹੀ ਨੇ, ਬਾਕੀ ਸਾਰੇ ਠੀਕ ਨੇ। ਇੱਕ ਦੇ ਹੀ ਜ਼ਿਆਦਾ ਲੱਗ ਰਹੀ ਸੀ, ਪਰ ਫਿਰ ਵੀ ਉਹ ਕੌਨਸ਼ੀਅਸ ਸੀਗਾ ਫਿ- ਫਿਲਹਾਲ।
ਮੇਲ ਮੇਲ ਫੀਮੇਲ ਦਾ ਪਤਾ ਜੀ ਵੈਨ ਦੇ ਵਿੱਚ?
ਐਜ਼ ਸੱਚ ਕਾਊਂਟ ਨਹੀਂ ਕੀਤਾ, ਫੀਮੇਲਸ ਵੀ ਸੀਗੀਆਂ ਵਿੱਚ, ਤਿੰਨ ਚਾਰ ਫੀਮੇਲਸ ਵੀ ਹੋਣਗੀਆਂ ਵਿੱਚ।
ਫੀਮੇਲ, ਠੀਕ ਹੈ। ਤੇ ਮੈਨੂੰ ਕਾਰਨ ਕੀ ਪਤਾ ਲੱਗਿਆ ਜੀ ਕਿਉਂ ਹੋਇਆ?
ਫਾਸਟ ਡਰਾਈਵਿੰਗ ਕਹਿ ਰਹੇ ਕਿ ਡਰਾਈਵਰ ਦੀ ਫਾਸਟ ਡਰਾਈਵਿੰਗ ਸੀਗੀ, ਮੇਬੀ ਫੌਗ ਦਾ ਵੀ ਹੋ ਸਕਦਾ ਹੈ।
ਅਠਾਰਾਂ ਸਾਲ ਤੋਂ ਘੱਟ ਵੀ ਹੈ ਕੋਈ ਵਿੱਚ?
ਨਹੀਂ, ਅਠਾਰਾਂ ਤੋਂ ਘੱਟ ਕੋਈ ਨਹੀਂ ਹੈ, ਵੀਹ ਦੇ ਆਸ-ਪਾਸ ਨੇ ਸਾਰੇ।
ਜਿਹੜਾ ਅਸੀਂ ਜਿਹੜਾ ਸੀਰੀਅਸ ਉਹਨੂੰ ਰੈਫਰ ਕਰ ਰਹੇ ਹੋ?
ਹਾਂਜੀ, ਰੈਫਰ ਕਰ ਰਹੇ ਹਾਂ ਅਹ, ਆਪਣੇ ਬੱਤੀ ਸੈਕਟਰ ਹਸਪੀਟਲ ਚੰਡੀਗੜ੍ਹ।
ਜਾਣਕਾਰੀ ਮੁਤਾਬਿਕ ਵੀਹ ਤੋਂ ਪੱਚੀ ਕਰਮਚਾਰੀ ਇਸ ਵੈਨ ਦੇ ਵਿੱਚ ਸਵਾਰ ਸਨ, ਜਿਨ੍ਹਾਂ ਨੂੰ ਕਿ ਮਾਮੂਲੀ ਸੱਟਾਂ ਲੱਗੀਆਂ ਅਤੇ ਕਈ ਜਿਹੜੇ ਕਿ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਅੱਗੇ ਚੰਡੀਗੜ੍ਹ ਦੇ ਹਸਪਤਾਲ ਰੈਫਰ ਕੀਤਾ ਗਿਆ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।